ਬਾਬਾ ਦੀਪ ਸਿੰਘ ਜੀ ਜਨਮ ਦਿਹਾੜੇ ਦੇ ਉਪਲਕਸ਼ ਦੇ ਵਿੱਚ ਨਿਊ ਅੰਮ੍ਰਿਤਸਰ ਤੋਂ ਵਿਸ਼ਾਲ ਨਗਰ ਕੀਰਤਨ ਚਾਲੇ ਪਾਉਣ ਲੱਗਾ। ਇਹ ਸਾਰੇ ਨਿਊ ਅੰਮ੍ਰਿਤਸਰ ਦੇ ਵਿੱਚ ਜਾਂਦਾ ਹੋਇਆ ਤੇ ਟਾਹਲਾ ਸਾਹਿਬ ਇਹਦੀ ਸਮਾਪਤੀ ਆ। ਸਿੱਖ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਤੇ ਬੜਾ ਜੋਸ਼ ਪਾਇਆ ਜਾ ਨਿਊ ਅੰਮ੍ਰਿਤਸਰ ਦੇ ਵਿੱਚ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਬਾਬਾ ਦੀਪ ਸਿੰਘ ਦੀ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ, ਉਹਨਾਂ ਸੇਵਾਦਾਰਾਂ ਦੇ ਵਿੱਚੋਂ ਸਰਦਾਰ ਬਲਜੀਤ ਸਿੰਘ ਭੁੱਲਰ ਜਿਹੜੇ ਪ੍ਰਬੰਧਕ ਹਨ, ਉਹ ਸਾਡੇ ਨਾਲ ਹਨ। ਕਿ ਭੁੱਲਰ ਸਾਹਿਬ, ਕੀ ਕਹਿਣਾ ਚਾਹੋਗੇ? ਬੜਾ ਸੰਗਤਾਂ 'ਚ ਉਤਸ਼ਾਹ ਆ, ਕੀ ਸੰਦੇਸ਼ ਦਿਓਗੇ?
ਸਭ ਤੋਂ ਪਹਿਲਾਂ ਤੇ ਸਾਰੇ ਹੀ ਦੇਖ ਰਹੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਨਿਊ ਅੰਮ੍ਰਿਤਸਰ ਦੀਆਂ ਸੰਗਤਾਂ ਵੱਲੋਂ ਇਹ ਜੋ ਨਗਰ ਕੀਰਤਨ ਦਾ ਉਪਰਾਲਾ ਕੀਤਾ ਗਿਆ ਹੈ, ਇਸ ਤੋਂ ਪਹਿਲਾਂ ਪੰਜ ਪ੍ਰਭਾਤ ਫੇਰੀਆਂ ਤੇ ਅੱਜ ਨਗਰ ਕੀਰਤਨ ਜੋ ਇੱਥੋਂ ਆਰੰਭਤਾ ਹੋ ਰਹੀ ਹੈ ਐਮਆਈਜੀ ਫਲੈਟ ਤੋਂ, ਇਸ ਦੇ ਵਿੱਚ ਸੰਗਤਾਂ ਸਾਰੀਆਂ ਦੇ ਸਹਿਯੋਗ ਦੇ ਨਾਲ ਇਹ ਹਰ ਸਾਲ ਦਾ ਜਿਹੜਾ ਤਿਉਹਾਰ ਮਨਾਇਆ ਜਾਂਦਾ ਹੈ ਤੇ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਇਸ ਰਾਹੀਂ ਅਸੀਂ ਇਹ ਮਨਾ ਕੇ ਗੁਰੂ ਦੇ ਜਿਹੜੇ ਦਿਹਾੜੇ ਹਨ, ਸੰਗਤਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਮਾੜਿਆਂ ਕੰਮਾਂ ਤੋਂ ਉੱਠ ਕੇ ਚੰਗੇ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਜੋ ਮਾਰਗ ਦਿਖਾਇਆ ਹੈ, ਉਸ ਦੇ ਨਾਲ ਆਪਾਂ ਜੁੜੀਏ। ਅਗਾਂਹ ਬੱਚਿਆਂ ਨੂੰ ਪ੍ਰੇਰਿਤ ਕਰਨ ਵਾਸਤੇ ਜਿਹੜਾ ਇਹ ਉਪਰਾਲਾ ਕੀਤਾ ਜਾਂਦਾ ਹੈ।
Punjab Time 'ਚ ਤੁਹਾਡਾ ਸਵਾਗਤ ਹੈ, ਮੈਂ ਪੀਐਸ ਪਾਸੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਜਨਮ ਦਿਹਾੜੇ ਤੇ ਥਾਂ ਥਾਂ ਤੇ ਖੁਸ਼ੀ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਕੱਢੇ ਜਾ ਰਹੇ ਹਨ। ਇਸੇ ਲੜੀ ਤਹਿਤ ਨਿਊ ਅੰਮ੍ਰਿਤਸਰ ਦੇ ਵਿੱਚ ਵੀ ਵਾਸੀਆਂ ਦੇ ਉੱਦਮ ਸਦਕਾ ਬੜਾ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਕੱਢਿਆ ਜਾ ਰਿਹਾ। ਤੇ ਇੱਥੇ ਗੁਲਮੋਹਰ ਪਾਰਕ ਦੇ ਨਿਵਾਸੀਆਂ ਨੇ, ਕਮੇਟੀ ਨੇ ਇੱਥੇ ਜਿਹੜਾ ਲੰਗਰ ਦਾ ਪ੍ਰਬੰਧ ਕੀਤਾ। ਸੇਵਾਦਾਰ ਇਹ ਬੜੇ ਨਿਸ਼ਕਾਮ ਸੇਵਾ ਕਰ ਰਹੇ ਆ। ਆਓ ਇਹਨਾਂ ਨਾਲ ਜਿਹੜੇ ਮੋਹਤਬਰਾਂ ਨਾਲ ਵਾਰਤਾਲਾਪ ਕਰ। ਸਰਦਾਰ ਜੀ, ਤੁਹਾਡਾ ਨਾਂ ਕੀ ਹੈ ਤੇ ਕਿੰਨੇ ਚਿਰ ਤੋਂ ਇਹ ਲੰਗਰ ਲੱਗ ਰਿਹਾ, ਕੀ ਇਹਦੇ ਬਾਰੇ ਕਰੋ?
ਮੇਰਾ ਨਾਮ ਅਮਰਦੀਪ ਸਿੰਘ ਹੈ ਜੀ, ਜਨਰਲ ਸਕੱਤਰ, ਗੁਲਮੋਹਰ ਪਾਰਕ ਵੈਲਫੇਅਰ ਸੁਸਾਇਟੀ। ਪਿਛਲੇ ਕਾਫੀ ਸਾਲਾਂ ਤੋਂ ਨਿਊ ਅੰਮ੍ਰਿਤਸਰ ਦੀ ਸਮੂਹ ਸੰਗਤ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਨਗਰ ਕੀਰਤਨ ਆਰੰਭਿਆ ਜਾਂਦਾ ਹੈ, ਜੋ ਕਿ ਨਿਊ ਅੰਮ੍ਰਿਤਸਰ ਦੇ ਵੱਖ-ਵੱਖ ਗਲੀਆਂ ਬਾਜ਼ਾਰਾਂ ਦੇ ਵਿੱਚੋਂ ਹੁੰਦਾ ਹੋਇਆ, ਗੁਲਮੋਹਰ ਪਾਰਕ ਦੇ ਅੱਗੋਂ ਹੁੰਦਾ ਹੋਇਆ, ਇਹ ਟਾਹਲਾ ਸਾਹਿਬ ਗੁਰਦੁਆਰੇ ਦੇ ਵਿੱਚ ਜਾ ਕੇ ਸ਼ਾਮ ਨੂੰ ਇਹਦੀ ਸਮਾਪਤੀ ਹੁੰਦੀ ਹੈ। ਜਿਹੜੀ ਸੰਗਤ ਵੀ ਨਗਰ ਕੀਰਤਨ ਦੇ ਵਿੱਚ ਨਾਲ ਬਾਬਾ ਦੀਪ ਸਿੰਘ ਜੀ ਦਾ ਸ਼ਬਦ ਗਾਇਨ ਜਾਪ ਕਰਦੀ ਹੋਈ ਜਾਂਦੀ ਏ, ਸਾਡੀ ਗੁਲਮੋਹਰ ਪਾਰਕ ਵੈਲਫੇਅਰ ਸੁਸਾਇਟੀ ਦੀ ਕਮੇਟੀ ਵੱਲੋਂ ਇੱਥੇ ਪੜਾਅ ਸੰਗਤ ਵਾਸਤੇ ਲਗਾਇਆ ਜਾਂਦਾ ਹੈ। ਪਕੌੜਿਆਂ ਦਾ ਲੰਗਰ ਚੱਲ ਰਿਹਾ, ਚਾਹ ਦਾ ਲੰਗਰ ਚੱਲ ਰਿਹਾ। ਜਿਸ ਵੇਲੇ ਨਗਰ ਕੀਰਤਨ ਗੁਲਮੋਹਰ ਪਾਰਕ ਦੇ ਨਜ਼ਦੀਕ ਆਉਂਦਾ ਹੈ, ਸਾਰੀ ਨਿਊ ਅੰਮ੍ਰਿਤਸਰ ਦੀ ਸੰਗਤ ਵੱਲੋਂ, ਗੁਲਮੋਹਰ ਪਾਰਕ ਵੈਲਫੇਅਰ ਸੁਸਾਇਟੀ ਵੱਲੋਂ ਸੰਗਤ ਨੂੰ ਇੱਥੇ ਬਿਠਾ ਕੇ, ਪੜਾਅ ਲਾ ਕੇ, ਲੰਗਰ ਛਕਾ ਕੇ, ਅੱਗੇ ਫਿਰ ਸੰਗਤ ਗੱਤਕਾ ਟੀਮਾਂ ਦੇ ਨਾਲ, ਬੈਂਡ ਬਾਜਿਆਂ ਦੇ ਨਾਲ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਹੇਠ ਇੱਥੋਂ ਨਗਰ ਕੀਰਤਨ ਅੱਗੇ ਚਾਲੇ ਪਾਉਂਦਾ ਹੈ।
ਗੁਰੂ ਸਾਹਿਬਾਨਾਂ ਨੇ ਵੀ ਤੇ ਜਿੰਨੇ ਵੀ ਸਾਧੂ ਸੰਤ ਹੋਏ ਆ, ਉਹਨਾਂ ਨੇ ਬੜੀ ਸੇਧ ਦਿੱਤੀ ਆ ਸਮਾਜ ਨੂੰ, ਕੌਮ ਨੂੰ। ਤੇ ਜਦੋਂ ਇਹੋ ਜਿਹੇ ਜਨਮ ਦਿਹਾੜੇ ਆਉਂਦੇ ਆ ਤੇ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਰੀਚਾਰਜ ਕਰਨ ਦੇ ਮੌਕੇ ਪ੍ਰਾਪਤ ਹੁੰਦੇ ਆ। ਤੇ ਜਿਹੜੀ ਸਿੱਖ ਸੰਗਤ ਆ, ਇਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਸਿੱਖ ਸੰਗਤ ਨੂੰ ਸੰਦੇਸ਼ ਇਹੋ ਹੀ ਹੈ ਵੀ ਸਾਡੇ ਬਾਬਾ ਦੀਪ ਸਿੰਘ ਨੇ ਜਿਸ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਾਣੀ ਦਾ ਜਾਪ ਹੋਰ ਸੰਗਤ ਨੂੰ ਉਪਦੇਸ਼ ਦਿੰਦੇ ਸੀ, ਅਸੀਂ ਉਹਨਾਂ ਦੇ ਦੱਸੇ ਹੋਏ ਰਾਹਾਂ ਤੇ ਚੱਲੀਏ, ਬਾਬਾ ਦੀਪ ਸਿੰਘ ਜੀ ਦਾ ਓਟ ਆਸਰਾ ਲਈਏ, ਉਹਨਾਂ ਨੂੰ ਸਵੇਰੇ ਸ਼ਾਮ ਨਿਤਨੇਮ ਕਰਕੇ ਯਾਦ ਕਰੀਏ। ਇਹੀ ਸਾਡੇ ਵਾਸਤੇ ਉਪਦੇਸ਼ ਹੈ।
ਧੰਨਵਾਦ।
ਇਹਨਾਂ ਨੂੰ ਬੇਨਤੀ ਹੈ ਕਿ ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚੇ ਇਹ ਮਹਾਨ ਤੀਰਥ ਗੁਰਦੁਆਰਾ ਟਾਹਲਾ ਸਾਹਿਬ ਦੇ ਜੋ ਅਰਦਾਸੀਏ ਸਿੰਘ ਹਨ, ਬਾਬਾ ਸੂਰਤਾ ਸਿੰਘ ਜੀ, ਉਹਨਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਸਾਹਿਬ ਦੇ ਕੇ ਸਨਮਾਨਿਤ ਕਰਨਗੇ। ਉਹਨਾਂ ਦੇ ਨਾਲ ਪ੍ਰਧਾਨ ਸਾਹਿਬ ਤੇ ਬਾਕੀ ਸਿੰਘ, ਬਾਬਾ ਗੋਰਾ ਜੀ, ਬਾਕੀ ਵੀ ਉੱਥੋਂ ਦੇ ਸਿੰਘ ਜੋ ਆਏ ਹਨ, ਉਹਨਾਂ ਨੂੰ ਮਾਣ ਸਤਿਕਾਰ ਜੋ ਦੇਣਾ ਹੈ। ਕੈਪਟਨ ਬਲਦੇਵ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਵੀ ਜੋੜਾ ਉਤਾਰ ਕੇ ਅੱਗੇ ਆਉਣ। ਸਾਡੇ ਐਕਸ਼ਨ ਅਰੋੜਾ ਸਾਹਿਬ, ਸਰਦਾਰ ਨਰਿੰਦਰ ਸਿੰਘ ਜੀ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਜੋ ਮੈਂਬਰ ਹਨ, ਆਪਣਾ ਵਿਕਰਮ ਭਾਜੀ ਜੋੜਾ ਉਤਾਰ ਕੇ ਲਾਗੇ ਆਓ। ਪਾਸੀ ਸਾਹਿਬ ਜੋ ਪ੍ਰੈਸ ਵੱਲੋਂ ਆਏ ਹਨ, ਉਹਨਾਂ ਨੂੰ ਬੇਨਤੀ ਹੈ ਕਿ ਲਾਗੇ ਆਣ ਕੇ ਥੋੜ੍ਹੀ ਜਿਹੀ ਜਿਹੜੀ ਕਵਰੇਜ ਆ ਉਹ ਵੀ ਕਰਨ। ਪਹਿਲਾਂ ਤੇ ਇਹਨਾਂ ਨੂੰ ਆਪਣਾ ਜਿਹੜਾ
ਆਪ ਨੂੰ ਦੇਣਾ ਹੈ, ਆਪ ਨੂੰ ਦੇਣਾ ਨਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪ੍ਰਧਾਨ, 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 ਆ ਲਓ। ਇਹ ਨਾਲ ਸਿੰਘ ਆਪਣੇ ਜਿਹੜੇ ਆਏ ਆ, ਭਾਈ ਗੱਡੀ ਆ। ਆਪਣੇ ਨਾਲ ਸਿੰਘ ਆ ਬਾਬਾ।
ਟਰੈਕਟਰ ਕਿੱਥੇ ਲੱਗਣਾ ਹੈ? ਪਾਣੀ ਵਾਲਾ ਟਰੈਕਟਰ। ਪਾਣੀ ਵਾਲਾ ਟਰੈਕਟਰ ਲੱਗਣਾ ਪੰਜ ਪਿਆਰੇ ਦੇ ਅਗਲੇ ਪਾਸੇ, ਇੱਥੇ ਹੀ ਲੱਗਣਾ, ਮਤਲਬ ਪਾਲਕੀ ਸਾਹਿਬ ਤੋਂ ਅੱਗੇ ਹੀ ਲੱਗਣਾ।
ਹੁਣ ਵਾਹਿਗੁਰੂ ਜੀ, ਤੁਸੀਂ ਅੱਗੇ ਆਓ। ਹੁਣ ਮੈਂ ਬੇਨਤੀ ਕਰੂੰਗਾ ਕਿ ਸਾਡੇ ਕੋਲ ਅਰਦਾਸੀ ਸਿੰਘ ਜੋ ਬਾਬਾ ਸੂਰਤਾ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਇੱਥੋਂ ਦੇ ਜੋ ਇਹ ਸੇਵਾ ਨਿਭਾ ਰਹੇ ਹਨ, ਉਹਨਾਂ ਦਾ ਜਿਹੜਾ ਮਾਣ ਵਧਾਉਣ ਲਈ ਉਹਨਾਂ ਨੂੰ ਗੁਰੂ ਸਾਹਿਬ ਦੀ ਬਖਸ਼ਿਸ਼ ਸਰੋਪਾ ਸਾਹਿਬ ਦੇਣ। ਕੈਪਟਨ ਬਲਦੇਵ ਸਿੰਘ ਜੀ ਇਹ ਸਤਿਕਾਰ ਪ੍ਰਾਪਤ ਕਰਨ। ਐਕਸ਼ਨ ਅਰੋੜਾ ਜੀ।
ਵਿਕਰਮਜੀਤ ਸਿੰਘ ਜੀ, ਹੈਪੀ, ਆ ਜਾਓ ਅੱਗੇ। ਪ੍ਰਿਤਪਾਲ ਸਿੰਘ ਜੀ ਜੋੜਾ ਉਤਾਰ ਕੇ, ਵਿਕਰਮ ਸਿੰਘ ਜੀ, ਸਾਡੇ ਜੇਪੀ ਭਾਜੀ, ਬਲਵਿੰਦਰ ਸਿੰਘ ਜੀ, ਮਾਮਟ ਸਾਹਿਬ, ਪ੍ਰੈਸ ਤੋਂ ਪਾਸੀ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਦੀ ਜੋ ਬਖਸ਼ਿਸ਼ ਹੈ ਉਹ ਪ੍ਰਾਪਤ ਕਰਨ। ਅੱਗੇ ਆਓ ਇੱਥੇ। ਭੈਣ ਜੀ ਪਰਮਜੀਤ ਕੌਰ ਜੀ, ਭੈਣ ਜੀ ਇੱਧਰ ਆਓ।
ਪਾਸੀ ਸਾਹਿਬ ਕਿੱਥੇ?
ਭੁਪਿੰਦਰ ਸਿੰਘ ਜੀ, ਸਰਦਾਰ ਭੁਪਿੰਦਰ ਸਿੰਘ ਜੀ, ਚੌਂਕੀ ਜਥੇ ਤੋਂ ਜੋ ਉਚੇਚੇ ਤੌਰ ਤੇ ਇੱਥੇ ਸ਼ਾਮਲ ਆ, ਉਹਨਾਂ ਨੂੰ ਬੇਨਤੀ ਹੈ ਕਿ ਉਹ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਸਾਹਿਬ ਪ੍ਰਾਪਤ ਕਰਨ, ਜਲਦੀ ਅੱਗੇ ਆ ਜਾਣ ਤਾਂ ਜੋ ਅਸੀਂ ਨਗਰ ਕੀਰਤਨ ਦੀ ਜੋ ਆਰੰਭਤਾ ਵਾ ਉਹ ਸਮੇਂ ਸਿਰ ਕਰ ਸਕੀਏ। ਸਹਿਜਦੀਪ ਸਿੰਘ, ਤਨਵੀਰ ਸਿੰਘ ਰੰਧਾਵਾ, ਜੋ ਜਿਸਨੇ ਪਾਲਕੀ ਸਾਹਿਬ ਦੇ ਟਰੈਕਟਰ ਦੀ ਅੱਗੇ ਚਲਾਉਣ ਦੀ ਸੇਵਾ ਕਰਨੀ, ਉਸ ਨੂੰ ਬੇਨਤੀ ਹੋਵੇ ਆਵੇ।
ਬਿਸਮਨ ਕਿੱਥੇ ਆ? ਅੰਮਾ।
ਹਿਰਦੇ ਸਿੰਘ, ਤੁਸੀਂ ਜੋੜਾ ਜੋੜਾ ਉਤਾਰੋ।
ਮੰਮੀ, ਅੰਮਾ, ਬਿਸਮਨ ਕਿੱਥੇ? ਬਿਸਮਨ, ਬਿਸਮਨ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆਪਣੀ ਆਪਣੀ ਡਿਊਟੀ ਤੇ ਸਾਰੇ ਜਿਸ ਜਿਸ ਮੈਂਬਰ ਦੀ ਜੋ ਜੋ ਡਿਊਟੀ ਲਗਾਈ ਗਈ ਹੈ, ਉਹਨਾਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਡਿਊਟੀ ਜਿਹੜੀ ਹੈ ਪੂਰੀ ਤਨਦੇਹੀ ਤਾਂ ਜੋ ਅਸੀਂ ਰਹਿਤ ਮਰਿਆਦਾ ਅਨੁਸਾਰ ਨਗਰ ਕੀਰਤਨ ਦੀ ਜੋ ਇਸ ਨੂੰ ਸਫਲਤਾਪੂਰਵਕ ਗੁਰਦੁਆਰਾ ਟਾਹਲਾ ਸਾਹਿਬ ਤੱਕ ਸਮੇਂ ਸਿਰ ਜੋ ਲੈ ਕੇ ਜਾ ਸਕੀਏ।
ਹੁਣ ਭੁੱਲਰ ਨੂੰ ਦੇ ਦਿਓ ਫਿਰ ਉੱਪਰ। ਵਾਹਿਗੁਰੂ ਜੀ, ਭੁੱਲਰ ਸਾਹਿਬ ਨੂੰ ਪਾਓ। ਪਾਸੀ ਸਾਹਿਬ, ਆਓ।
ਵੀਡੀਓ ਦੂਜੀ ਕਰਨੀ ਆ, ਮਤਲਬ ਬਾਈਟ।
ਬਾਈਟ ਭੁੱਲਰ ਸਾਹਿਬ।
ਹਾਂ।
ਕੁਦਰਤ ਕੀ ਨਾ ਜਾਣੀਐ, ਕੁਦਰਤ ਕੀ ਨਾ ਜਾਣੀਐ, ਵੱਡਾ ਵੇ।